ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਨੇ ਇੱਕ ਹੋਰ ਨੌਜਵਾਨ ਦੀ ਜਾਨ ਪਾਈ ਖਤਰੇ ਵਿੱਚ। ਇੱਕ ਹੋਰ ਨੌਜਵਾਨ ਨੇ ਜੋ ਕੈਲੀਫੋਰਨੀਆ ਦੇ ਵਿੱਚ ਇੱਕ ਸੜਕ ਹਾਦਸੇ ਦੇ ਵਿੱਚ ਤਿੰਨ ਗੋਰਿਆਂ ਦੀ ਜਾਨ ਲੈ ਲਈ, ਜਿਸ ਤੋਂ ਬਾਅਦ ਉਸ ਨੌਜਵਾਨ ਨੂੰ ਵੀ ਜੋ ਅਮਰੀਕਾ ਦੇ ਵਿੱਚ ਜੇਲ੍ਹ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਨੀ ਪਵੇਗੀ। ਉਹ ਨੌਜਵਾਨ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਲੈ ਕੇ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੀ ਧਰਤੀ ਤੇ ਪਹੁੰਚਿਆ, ਜਿਸ ਨੇ ਇਹ ਤਿੰਨ ਗੋਰਿਆਂ ਦੀ ਜਾਨ ਲਈ। ਕੀ ਇਹ ਪੂਰਾ ਮਾਮਲਾ? ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਲੈਟਰ ਲਿਖ ਕੇ ਦਿੰਦੇ ਨੇ ਵਿਦੇਸ਼ਾਂ ਦੇ ਵਿੱਚ ਜਾਣ ਵਾਸਤੇ, ਸੈਟਲ ਹੋਣ ਵਾਸਤੇ, ਉਹ ਲੈਟਰ ਨੌਜਵਾਨ ਲੈ ਕੇ ਜਾਂਦੇ ਨੇ ਤੇ ਉੱਥੇ ਗੈਰ ਕਾਨੂੰਨੀ ਢੰਗ ਨਾਲ ਜਾ ਕੇ ਸੈਟਲ ਹੋ ਜਾਂਦੇ ਨੇ। ਸੋ ਹਜ਼ਾਰਾਂ ਨੌਜਵਾਨ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਤੇ ਜਾ ਕੇ ਸੈਟਲ ਹੋ ਚੁੱਕੇ ਨੇ, ਪਰ ਜਦੋਂ ਇਮੀਗ੍ਰੇਸ਼ਨ ਦੇ ਵੱਲੋਂ ਜਦੋਂ ਉਹਨਾਂ ਦੇ ਉੱਪਰ ਰੇਡ ਪੈਂਦੀ ਹੈ ਤਾਂ ਫਿਰ ਫੜੇ ਜਾਂਦੇ ਨੇ, ਤਾਂ ਫਿਰ ਉਹਨਾਂ ਨੂੰ ਕਾਨੂੰਨ ਦਾ ਸਾਹਮਣਾ ਕਰਨਾ ਪੈਂਦਾ। ਸੋ ਅਜਿਹੀ ਕਹਾਣੀ ਇੱਕ ਜ਼ਿਲ੍ਹਾ ਗੁਰਦਾਸਪੁਰ ਦੇ ਨੌਜਵਾਨ ਨਾਲ ਵਾਪਰੀ ਏ। ਜਦੋਂ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਸੰਸਦ ਮੈਂਬਰ ਬਣਦੇ ਨੇ ਤਾਂ ਉਹ ਇਸ ਨੌਜਵਾਨ ਨੂੰ ਇੱਕ ਪੱਤਰ ਦਿੰਦੇ ਨੇ, ਇੱਕ ਚਿੱਠੀ ਦਿੰਦੇ ਨੇ। ਉਹ ਚਿੱਠੀ ਲੈ ਕੇ ਜੋ ਅਮਰੀਕਾ ਵਾਲੇ ਪਾਸੇ ਉਡਾਨ ਭਰਦਾ ਹੈ, ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਪਹੁੰਚ ਜਾਂਦਾ ਹੈ। ਅਮਰੀਕਾ ਪਹੁੰਚਣ ਤੇ ਉਸ ਨੌਜਵਾਨ ਨੂੰ ਇਮੀਗ੍ਰੇਸ਼ਨ ਦੇ ਵੱਲੋਂ ਅਮਰੀਕਾ ਦੇ ਜੋ ਕਾਨੂੰਨ ਦੇ ਮੁਤਾਬਕ ਉਸ ਨੂੰ ਜਿਹੜਾ ਕਿ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਔਰ ਬਾਈਡਨ ਦੀ ਸਰਕਾਰ ਨੇ ਜਦੋਂ ਤੱਕ ਉਸ ਦੇ ਉੱਪਰ ਮਾਮਲਾ ਚੱਲਦਾ ਸੀ ਇਮੀਗ੍ਰੇਸ਼ਨ ਦਾ, ਉਦੋਂ ਤੱਕ ਉਸ ਨੂੰ ਜ਼ਮਾਨਤ ਦੇ ਦਿੱਤੀ ਤੇ ਉਸ ਨੂੰ ਜਿਹੜਾ ਰਿਹਾਅ ਕਰ ਦਿੱਤਾ। ਔਰ ਉਸ ਤੋਂ ਬਾਅਦ ਉਸ ਨੂੰ ਜਿਹੜਾ ਕਿ ਡਰਾਈਵਰੀ ਲਾਇਸੈਂਸ ਅਪਲਾਈ ਕੀਤਾ ਸੀ, ਉਹ ਵੀ ਡਰਾਈਵਰੀ ਲਾਇਸੈਂਸ ਮਿਲ ਜਾਂਦਾ ਹੈ ਔਰ ਉਹ ਡਰਾਈਵਰੀ ਕਰਨੀ ਸ਼ੁਰੂ ਕਰ ਦਿੰਦਾ ਹੈ ਅਮਰੀਕਾ ਕੈਲੀਫੋਰਨੀਆ ਦੇ ਵਿੱਚ। ਡਰਾਈਵਰੀ ਵੀ ਪੂਰੀ ਉਸ ਨੌਜਵਾਨ ਨਹੀਂ ਕਰ ਪਾਉਂਦਾ, ਜਿਸ ਦੇ ਕਾਰਨ ਉਸਨੇ ਪਿਛਲੇ ਦਿਨੀਂ ਜੋ ਇੱਕ ਸੜਕ ਹਾਦਸੇ ਦੇ ਵਿੱਚ ਤਿੰਨ ਗੋਰਿਆਂ ਦੀ ਜਾਨ ਲਈ, ਦੋ ਬੱਚੇ ਤੇ ਇੱਕ ਔਰਤ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਨੂੰ ਜਿਹੜਾ ਕਿ ਹੁਣ ਸਜ਼ਾ ਹੋ ਸਕਦੀ ਹੈ। ਉਸ ਤੋਂ ਪਹਿਲਾਂ ਜੋ ਉਸ ਦੀ ਸ਼ਨਾਖਤ ਹੋਈ ਹੈ ਕਿ ਉਹ ਨਸ਼ੇ ਦਾ ਆਦੀ ਸੀ, ਨਸ਼ਾ ਕਰਦਾ ਸੀ, ਜਿਸ ਕਾਰਨ ਉਹ ਨਸ਼ੇ ਦੇ ਵਿੱਚ ਉਸਨੇ ਇਹ ਸੜਕ ਹਾਦਸਾ ਕੀਤਾ ਹੈ। ਪਰ ਦੂਸਰੇ ਪਾਸੇ ਉਸਦੇ ਪਿੰਡ ਦੇ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਦਾ ਪੁੱਤਰ ਜਿਹੜਾ ਕਿ ਜਸ਼ਨਪ੍ਰੀਤ ਸਿੰਘ, ਜਿਸ ਨੂੰ ਭਾਰਤ ਵਿੱਚ ਖਤਰਾ ਹੋ ਕੇ ਜਿਹੜਾ ਕਿ ਜਿਸ ਕਾਰਨ ਅਮਰੀਕਾ ਭੇਜਿਆ ਗਿਆ ਸੀ, ਵਿਦੇਸ਼ ਭੇਜਿਆ ਗਿਆ ਸੀ, ਜੋ ਚਿੱਠੀ ਦੇ ਵਿੱਚ ਲਿਖਿਆ ਗਿਆ ਸੀ, ਜਿਸ ਨੂੰ ਉੱਥੇ ਅਮਰੀਕਾ ਨੇ ਪਨਾਹ ਦਿੱਤੀ ਸੀ। ਸੋ ਸ਼ੁੱਕਰਵਾਰ ਨੂੰ ਪਿੰਡ ਦੇ ਲੋਕ, ਉਸ ਦੇ ਪਰਿਵਾਰ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋਏ ਨੇ ਔਰ ਉਹਨਾਂ ਲੋਕਾਂ ਨੇ ਦਾਅਵਾ ਕੀਤਾ ਕਿ ਜਸ਼ਨਪ੍ਰੀਤ ਪੂਰਾ ਪਰਿਵਾਰ ਗੁਰਸਿੱਖ ਹੈ। ਉਹ ਜਸ਼ਨਪ੍ਰੀਤ ਦੀ ਹਾਦਸੇ ਦੌਰਾਨ ਨਸ਼ੇ 'ਚ ਹੋਣ ਦੀ ਗੱਲ ਜੋ ਕਹੀ ਜਾ ਰਹੀ ਹੈ, ਉਹ ਬਿਲਕੁਲ ਬੇਬੁਨਿਆਦ ਹੈ। ਉਸ 'ਤੇ ਝੂਠੇ ਦੋਸ਼ ਲਾਏ ਜਾ ਰਹੇ ਹਨ। ਜਸ਼ਨਪ੍ਰੀਤ ਸਿੰਘ ਦਾ ਪਿਤਾ ਰਵਿੰਦਰ ਸਿੰਘ, ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਉਹ ਸਿਰਫ ਇੱਕ ਸੜਕ ਹਾਦਸਾ ਹੈ। ਉਹਨਾਂ ਨੂੰ ਹਾਦਸੇ 'ਚ ਇੱਕ ਔਰਤ ਤੇ ਦੋ ਬੱਚਿਆਂ ਦੀ ਮੌਤ ਦਾ ਦੁੱਖ ਹੈ, ਪਰ ਪਿੰਡ ਵਾਸੀਆਂ ਵੱਲੋਂ ਮ੍ਰਿਤਕਾਂ ਦੀ ਆਤਮਾ ਦੀ ਸ਼ਾਂਤੀ ਲਈ ਗੁਰਦੁਆਰਾ ਸਾਹਿਬ ਵਿੱਚ ਅਰਦਾਸ ਕੀਤੀ ਗਈ ਤੇ ਇਸ ਦੇ ਨਾਲ ਹੀ ਕੇਂਦਰ ਸਰਕਾਰ ਤੋਂ ਮੰਗ ਕੀਤੀ ਗਈ ਕਿ ਇਸ ਮਾਮਲੇ ਵਿੱਚ ਦਖਲ ਦੇ ਕੇ ਜਾਂਚ ਕਰਵਾਈ ਜਾਵੇ। ਅਮਰੀਕਾ ਸਰਕਾਰ ਜੋ ਕੈਲੀਫੋਰਨੀਆ ਪੁਲਿਸ ਪ੍ਰਸ਼ਾਸਨ ਨੇ ਨਾਲ ਸੰਪਰਕ ਕੀਤਾ ਜਾਵੇ ਤੇ ਜਸ਼ਨਪ੍ਰੀਤ ਨੂੰ ਇਨਸਾਫ ਦਿਵਾਇਆ ਜਾਵੇ। ਜਸ਼ਨਪ੍ਰੀਤ ਗੈਰ ਕਾਨੂੰਨੀ ਰੂਪ ਨਾਲ ਦੋ ਹਜ਼ਾਰ ਬਾਈ ਵਿੱਚ ਅਮਰੀਕਾ ਪੁੱਜਦੇ ਹਨ ਤੇ ਉੱਥੇ ਗ੍ਰਿਫਤਾਰ ਗ੍ਰਿਫਤਾਰ ਹੋ ਗਏ। ਬਾਅਦ ਵਿੱਚ ਉਹਨਾਂ ਨੂੰ ਪ੍ਰਸ਼ਾਸਨ ਜੋ ਬਾਈਡਨ ਦੀ ਸਰਕਾਰ ਸੀ, ਉਹਨਾਂ ਨੇ ਦੋ ਹਜ਼ਾਰ ਬਾਈ ਦੀ ਨੀਤੀ ਦੇ ਤਹਿਤ ਇਮੀਗ੍ਰੇਸ਼ਨ ਸੁਣਵਾਈ ਪੈਂਡਿੰਗ ਰਹਿਣ ਤੱਕ ਰਿਹਾ ਕਰ ਦਿੱਤਾ ਸੀ। ਪਰਿਵਾਰ ਮੁਤਾਬਕ ਉਸ ਨੂੰ ਤਿੰਨ ਮਹੀਨੇ ਪਹਿਲਾਂ ਵੀ ਉੱਥੇ ਵਰਕ ਪਰਮਿਟ ਮਿਲਿਆ ਸੀ ਤੇ ਦੋ ਮਹੀਨੇ ਪਹਿਲਾਂ ਉਹਨਾਂ ਨੂੰ ਹੈਵੀ ਡਰਾਈਵਿੰਗ ਲਾਇਸੈਂਸ ਇਸ਼ੂ ਕੀਤਾ ਗਿਆ। ਉਸ ਤੋਂ ਬਾਅਦ ਉੱਥੇ ਉਹ ਟਰੱਕ ਚਲਾਉਣਾ ਸ਼ੁਰੂ ਕੀਤਾ। ਸੋ ਜਸ਼ਨਪ੍ਰੀਤ ਪਹਿਲਾ ਅਜਿਹਾ ਨੌਜਵਾਨ ਨਹੀਂ ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ ਨੇ ਚਿੱਠੀ ਦਿੱਤੀ ਹੈ। ਹੋਰ ਵੀ ਬਹੁਤ ਸਾਰੇ ਸੂਬੇ ਦੇ ਨੌਜਵਾਨ ਨੇ ਜਿਹੜੇ ਕਿ ਸਿਮਰਨਜੀਤ ਸਿੰਘ ਮਾਨ ਤੋਂ ਚਿੱਠੀਆਂ ਲੈ ਕੇ ਵਿਦੇਸ਼ਾਂ ਦੇ ਵਿੱਚ ਜਾ ਕੇ ਸੈਟਲ ਹੋ ਚੁੱਕੇ ਨੇ। ਇਹਨਾਂ ਚਿੱਠੀਆਂ ਦੀ ਮਦਦ ਨਾਲ ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਨਾਗਰਿਕਤਾ, ਸਿਆਸੀ ਪਨਾਹ ਮਿਲ ਗਈ ਹੈ, ਜਿਸ ਦੇ ਕਾਰਨ ਬਹੁਤ ਸਾਰੇ ਨੌਜਵਾਨ ਸਿਮਰਨਜੀਤ ਸਿੰਘ ਮਾਨ ਦੇ ਕੋਲੋਂ ਇਹ ਚਿੱਠੀ ਲੈਂਦੇ ਸਨ। ਸੋ ਇਹ ਚਿੱਠੀ ਦੀ ਕੀਮਤ ਕੀ ਹੁੰਦੀ ਸੀ, ਇਹ ਤਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ, ਪਰ ਇਹ ਚਿੱਠੀ ਜਿਹੜਾ ਲੈ ਕੇ ਜਾਂਦਾ ਸੀ ਉਸ ਨੂੰ ਅਮਰੀਕਾ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਸੀ ਔਰ ਉਸ ਨੂੰ ਜਿਹੜੀ ਉੱਥੋਂ ਦੀ ਸਰਕਾਰ ਹੁੰਦੀ ਸੀ, ਉਹ ਬੜੇ ਸਨਮਾਨ ਦੇ ਨਾਲ ਉੱਥੇ ਜਿਹੜਾ ਕਿ ਰੱਖਦੀ ਸੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਵਰਕ ਪਰਮਿਟ ਦਿੱਤਾ ਜਾਂਦਾ ਸੀ। ਸੋ ਸਿਆਸੀ ਪਨਾਹ ਲਈ ਇੱਕ ਅਜਿਹੀ ਕਾਨੂੰਨੀ ਪ੍ਰਕਿਰਿਆ ਜਿਸ ਵਿੱਚ ਕੋਈ ਵਿਅਕਤੀ ਆਪਣੇ ਦੇਸ਼ ਦੀ ਸਿਆਸੀ ਵਿਚਾਰਾਂ, ਧਰਮ, ਜਾਤੀ ਜਾਂ ਸਮਾਜਿਕ ਪਛਾਣ ਕਾਰਨ ਸ਼ੋਸ਼ਣ ਜਾਂ ਖਤਰੇ ਤੋਂ ਬਚਣ ਲਈ ਕਿਸੇ ਦੂਸਰੇ ਦੇਸ਼ ਵਿੱਚ ਸੁਰੱਖਿਆ ਪਨਾਹ ਦੀ ਮੰਗ ਕਰ ਸਕਦਾ ਹੈ। ਸੰਯੁਕਤ ਰਾਸ਼ਟਰ ਸ਼ਰਨਾਰਥੀ ਕਮਿਸ਼ਨ U N S C R ਮੁਤਾਬਕ ਭਾਰਤ ਤੋਂ ਸਿਆਸੀ ਪਨਾਹ ਲਈ ਅਰਜ਼ੀ ਦੇਣ ਵਾਲਿਆਂ ਦੀ ਗਿਣਤੀ ਦੋ ਹਜ਼ਾਰ ਨੌ 'ਚ ਚਾਰ ਹਜ਼ਾਰ ਸੱਤ ਸੌ ਬਾਈ ਸੀ ਤੇ ਦੋ ਹਜ਼ਾਰ ਅਠਾਰਾਂ 'ਚ ਇਹ ਵੱਧ ਕੇ ਇਕਵੰਜਾ ਹਜ਼ਾਰ ਸੱਤ ਸੌ ਉਣਹੱਤਰ ਹੋ ਗਈ। ਸਾਲ ਦੋ ਹਜ਼ਾਰ ਇੱਕੀ ਵਿੱਚ ਅਮਰੀਕਾ 'ਚੋਂ ਭਾਰਤ ਦੇ ਚਾਰ ਹਜ਼ਾਰ ਤਿੰਨ ਸੌ ਤੀਹ ਲੋਕਾਂ ਨੇ ਪਨਾਹ ਲਈ ਤੇ ਅਰਜ਼ੀ ਦਿੱਤੀ, ਜਦਕਿ ਦੋ ਹਜ਼ਾਰ ਤੇਈ 'ਚ ਇਹ ਗਿਣਤੀ ਇਕਤਾਲੀ ਹਜ਼ਾਰ ਤਿੰਨ ਸੌ ਤੀਹ ਤੱਕ ਪੁੱਜ ਗਈ।
ਭਾਵ ਲਗਭਗ ਅੱਠ ਸੌ ਪਚਵੰਜਾ ਫੀਸਦੀ ਦਾ ਵਾਧਾ ਹੋਇਆ। ਹੁਣ ਤੱਕ ਭਾਰਤੀ ਨਾਗਰਿਕਾਂ ਨੇ ਲਗਭਗ ਸਤਵੰਜਾ ਦੇਸ਼ਾਂ ਵਿੱਚ ਸਿਆਸੀ ਪਨਾਹ ਲਈ ਤੇ ਅਰਜ਼ੀਆਂ ਦਿੱਤੀਆਂ ਹਨ। ਜੋ Simranjitmann ਦੀ ਚਿੱਠੀ ਪੂਰੇ ਵਰਲਡ ਦੇ ਵਿੱਚ ਜਿੱਥੇ ਵੀ ਕਿਸੇ ਨੇ ਜਾਣਾ ਹੁੰਦਾ ਹੈ, ਉਹ ਚਿੱਠੀ ਕੰਮ ਕਰਦੀ ਹੈ, ਉਹ ਚਿੱਠੀ ਲੈ ਕੇ ਜਾਂਦੇ ਨੇ ਔਰ ਉੱਥੇ ਉਹਨਾਂ ਨੂੰ ਜਿਹੜਾ ਕਿ ਉੱਥੋਂ ਦੀ ਸਰਕਾਰ ਦੇ ਵੱਲੋਂ ਪਨਾਹ ਦਿੱਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਿ ਉੱਥੋਂ ਦੀ ਨਾਗਰਿਕਤਾ ਪ੍ਰਵਾਨ ਕਰਵਾ ਦਿੱਤੀ ਜਾਂਦੀ ਹੈ ਤੇ ਉਹ ਉਸੇ ਦੇਸ਼ ਦਾ ਹੋ ਕੇ ਰਹਿ ਜਾਂਦਾ, ਕਿਉਂਕਿ ਉਹਨਾਂ ਨੂੰ ਭਾਰਤ ਦੇਸ਼ ਦੇ ਵਿੱਚ ਉਹਨਾਂ ਦੀ ਜਾਨ ਨੂੰ ਖਤਰਾ ਹੁੰਦਾ ਹੈ, ਉਹ ਭਾਰਤ ਦੇਸ਼ ਦੇ ਵਿੱਚ ਨਹੀਂ ਰਹਿਣਾ ਚਾਹੁੰਦੇ, ਜਿਸ ਕਰਕੇ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਇਹ ਲੈਟਰ ਦਿੰਦੇ ਨੇ। ਸੋ ਸਿਮਰਨਜੀਤ ਸਿੰਘ ਮਾਨ ਦੀ ਲੈਟਰ ਨੇ ਬਹੁਤ ਸਾਰੇ ਨੌਜਵਾਨਾਂ ਨੂੰ ਸੈਟਲ ਵੀ ਕੀਤਾ ਤੇ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਕਿਤੇ ਨਾ ਕਿਤੇ ਫਸਦੇ ਵੀ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਸਹੀ ਤਰੀਕੇ ਨਾਲ ਜਿਹੜੇ ਲੀਗਲ ਤਰੀਕੇ ਨਾਲ ਨਹੀਂ ਜਾਂਦੇ, ਗੈਰ ਕਾਨੂੰਨੀ ਤਰੀਕੇ ਨਾਲ ਜਾਂਦੇ, ਤਾਂ ਫਿਰ ਕਿਤੇ ਸਰਕਾਰਾਂ ਦੇ ਅੜਿੱਕੇ ਚੜ੍ਹ ਜਾਂਦੇ ਨੇ ਜਾਂ ਹੋਰ ਏਜੰਟਾਂ ਦੇ ਅੜਿੱਕੇ ਚੜ੍ਹ ਜਾਂਦੇ ਨੇ, ਤਾਂ ਫਿਰ ਉਹਨਾਂ ਦਾ ਜਿਹੜਾ ਉੱਥੇ ਹੀ ਜਿਹੜਾ ਆਪਣੀ ਜ਼ਿੰਦਗੀ ਦਾ ਆਖਰੀ ਦਿਨ ਹੋ ਜਾਂਦਾ ਹੈ। ਸੋ ਅਜਿਹਾ ਨੌਜਵਾਨ ਜਿਹੜਾ ਕਿ ਹੁਣ ਇਹ ਸ਼ਿਕਾਰ ਹੋਇਆ, ਚਿੱਠੀ ਲੈ ਕੇ ਜਦੋਂ ਗਿਆ, ਸੜਕ ਹਾਦਸੇ ਦੇ ਕਾਰਨ ਇਸ ਨੇ ਉੱਥੇ ਦੇ ਜਿਹੜੇ ਕਿ ਤਿੰਨ ਜਿਹੜੇ ਲੋਕਾਂ ਨੂੰ ਗੱਡੀ ਚੜ੍ਹਾ ਕੇ ਮਾਰ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਇਹਨਾਂ ਨੂੰ ਉੱਪਰ ਕਾਨੂੰਨੀ ਪ੍ਰਕਿਰਿਆ ਰਾਹੀਂ ਕੇਸ ਹੋਵੇਗਾ।